ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧੀ ਹੋਏ।
ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਕਹਿੰਦੇ ਲੋਕ ਕਹਿੰਦੇ ਮਨ ਨੂੰ ਮਾਰਨਾ ਹੈ। ਕਹਿੰਦਾ ਮੇਰਾ ਸਾਰਾ ਹੀ ਕੰਮ ਮਨ ਕਰਕੇ ਅੜਿਆ ਹੋਇਆ, ਮਨ ਬਿਨਾਂ ਤਾਂ ਕੋਈ ਕੰਮ ਨਹੀਂ ਹੋਣਾ।
ਮਮਾ ਮਨ ਸਿਉ ਕਾਜ ਹੈ,
ਕੰਮ ਤਾਂ ਸਾਰਾ ਹੀ ਮਨ ਨੇ ਕਰਨਾ, ਮਨ ਨੂੰ ਮਾਰਨ ਨੂੰ ਕਹਿੰਦੇ ਤੁਸੀਂ।
ਮਨ ਸਾਧੇ ਸਿਧੀ ਹੋਏ।
ਓਏ ਉਹਨੂੰ ਸਾਧਣਾ, ਮਾਰਨਾ ਨਹੀਂ ਹੈਗਾ। ਇਹ ਪੁੱਠੇ ਰਾਹ ਚੱਲਦਾ, ਸਿੱਧੇ ਰਾਹ ਚਲਾਉਣਾ। ਇੱਲਤ ਸ਼ਰਾਰਤ ਕਰਦਾ ਨਾ, ਇੱਲਤ ਕਰਦਾ, ਐਨਰਜੀ ਤਾਂ ਉਨੀ ਲਾਉਂਦਾ। ਉਹ ਜੇ ਖੇਡਦਾ ਕੁੱਦਦਾ, ਸ਼ਰਾਰਤਾਂ ਕਰਦਾ, ਭੱਜਦਾ ਨੱਠਦਾ, ਐਨਰਜੀ ਤਾਂ ਉਨੀ ਲਾਉਂਦਾ। ਜੇ ਉਹ ਤੋਂ ਥੋੜੀ ਐਨਰਜੀ ਨਾਲ ਕੋਈ ਕੰਮ ਕਰ ਲਵੇ ਬਹਿ ਕੇ, ਉਹ ਮਮਾ ਮਨ ਸਿਉ ਕਾਜ ਹੈ,
ਮਨ ਸਾਧੇ ਸਿਧੀ ਹੋਏ,
ਮਨ ਸਾਧੇ ਸਿੱਧ ਹੋਏ। ਜੇ ਮਨ ਚੰਗੇ ਰਾਹ ਪੈ ਜਾਏ, ਸਵੇਰੇ ਉੱਠ ਕੇ ਕੰਮ ਕਰਨ ਲੱਗ ਜਾਏ, ਐਨਰਜੀ ਥੋੜੀ ਵੇਸਟ ਹੋਵੇ ਤੇ ਕੰਮ ਜਿਹੜਾ ਕਰੂ ਉਹਦਾ ਇਹਨੂੰ ਗਿਆਨ ਵੀ ਹੋਊ, ਉਹਦੇ ਗਿਆਨ ਚ ਵਾਧਾ ਵੀ ਹੋਊ, ਇਹਨੂੰ ਕੋਈ ਪ੍ਰਾਪਤੀ ਵੀ ਹੋਊ ਉਹਦੇ ਚ, ਇਹਨੂੰ ਹੌਸਲਾ ਵੀ ਹੋਊ, ਮੈਂ ਕੁਝ ਕਰ ਸਕਦਾ, ਮੇਰੇ ਚ ਆਹ ਸ਼ਕਤੀ ਹੈ ਕੁਝ ਕਰਨ ਦੀ, ਮੇਰੇ ਚ ਗੁਣ ਹੈ ਕੁਝ, ਮੇਰੇ ਚ ਕਪੈਸਿਟੀ ਹੈ ਕੁਝ ਕਰਨ ਦੀ, ਇਹਨੂੰ ਹੌਸਲਾ ਵੀ ਮਿਲੂ ਉਹ ਚੋਂ। ਮਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ।
ਸਿੱਧ ਹੋਏ। ਮਨ ਹੀ ਮਨ ਸਿਉ ਕਹੈ ਕਬੀਰਾ, ਮਨ ਸਾ ਮਿਲਿਆ ਨ ਕੋਏ।
ਮਨ ਹੀ ਮਨ ਸਿਉ ਕਹੇ ਕਬੀਰਾ। ਕਬੀਰਾ ਆਪਣੇ ਮਨ ਦੇ ਅੰਦਰ ਇਹ ਗੱਲ ਕਰਦਾ ਫਿਰ ਇਹ ਲੋਕ ਕਹਿੰਦੇ ਨੇ ਮਨ ਮਾਰਨਾ, ਮਨ ਨੂੰ ਸਾਧਨਾ ਸੀ, ਸੁਧਾਰਨਾ ਸੀ, ਮਨ ਨੂੰ ਸੁਧਾਰ ਕੋਈ ਰਿਹਾ ਨਹੀਂ, ਮਾਰਨ ਦੀ ਗੱਲ ਕਰਦੇ ਨੇ ਜੋਗੀ, ਇਹ ਤਾਂ ਪਾਗਲ ਨੇ ਸਾਰੇ। ਜਿਹੜੇ ਹੁਣ ਇੱਥੇ ਸੁਧਾਰ ਕਰ ਤਾਂ ਹੀ ਸੁਧਾਰ ਕਰ ਲਿਖੇ ਨੇ ਇਹਨਾਂ ਨੇ ਜੜ੍ਹਾਂ ਤੇ। ਇਹ ਅਪਰਾਧੀ ਮਾਰੀ ਦੇ ਨਹੀਂ ਹੁੰਦੇ, ਅਪਰਾਧੀ ਸੁਧਾਰੀ ਦੇ ਹੁੰਦੇ ਨੇ। ਜੇ ਮਨ ਅਪਰਾਧੀ ਹੈ, ਇਹਨੂੰ ਸੁਧਾਰੋ, ਪੁੱਠੇ ਕੰਮ ਹਟਾਓ ਇਹਦੇ। ਉਹ ਸੁਧਾਰਨੇ ਨੇ, ਮਾਰੀ ਦੇ ਨਹੀਂ ਹੁੰਦੇ, ਸੁਧਾਰੀ ਦੇ ਹੁੰਦੇ ਨੇ।
ਮਨ ਹੀ ਮਨ ਸਿਉ ਕਹੈ ਕਬੀਰ,
ਮਨ ਸੁਧਾਰਨਾ ਸੀ, ਉਹ ਮਨ ਨੂੰ ਮਾਰਨ ਲੱਗ ਗਏ, ਇੰਨਾ ਹੀ ਫਰਕ ਹੈ।
ਮਨ ਸਾ ਮਿਲਿਆ ਨਾ ਕੋਏ।
ਮਨ ਹੀ ਮਨ ਸਿਉ ਕਹੇ ਕਬੀਰਾ, ਆਪਣੇ ਮੰਦਰੇ ਮਨ ਦੇ ਵਿੱਚ ਵਿਚਾਰ ਕਰਦਾ ਕਬੀਰ, ਮਨ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਮਿਲਿਆ।
ਮਨ ਸਾ ਮਿਲਿਆ ਨਾ।
ਬੁੱਧੀ ਕਹਿੰਦੀ ਹੈ ਮਨ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਹੈ। ਸਾਰੇ ਪੁੱਠੇ ਕੰਮ ਜੇ ਇਹਨੇ ਕੀਤੇ, ਸਿੱਧੇ ਵੀ ਤਾਂ ਇਹੀ ਕਰੂ ਹੁਣ, ਕਰਨ ਦੀ ਕਪੈਸਿਟੀ ਤਾਂ ਰੱਖਦਾ ਹੀ ਹੈ।
ਇਹਦੀ ਐਨਰਜੀ ਨੂੰ ਠੀਕ ਪਾਸੇ ਵਰਤਣ ਦੀ ਗੱਲ ਹੈ, ਗਲਤ ਪਾਸੇ ਜਿਹੜੀ ਐਨਰਜੀ ਵਰਤੀ ਜਾਂਦੀ ਹੈ ਉਹਨੂੰ ਹਟਾਉਣ ਦੀ ਗੱਲ ਹੈ। ਮਨਮੁਖ ਜਿਹੜੇ ਨੇ, ਮਨਮੱਤਾਂ ਵਾਲੇ ਨੇ, ਇਹਦੀ ਐਨਰਜੀ ਨੂੰ ਗਲਤ ਪਾਸੇ ਵਰਤ ਰਹੇ ਨੇ। ਸੰਸਾਰ ਮਨ ਦੀ ਐਨਰਜੀ ਨੂੰ ਗਲਤ ਪਾਸੇ ਵਰਤ ਰਿਹਾ। ਸੰਸਾਰ ਮਨ ਦੀ ਐਨਰਜੀ ਨੂੰ ਸਾਰੀ ਨੂੰ ਉਲਟੇ ਪਾਸੇ ਵਰਤ ਰਿਹਾ। ਮਨ ਚਾਹੁੰਦਾ ਮੈਂ ਦੁਨੀਆ ਦਾ ਰਾਜ ਕਰਨਾ, ਮੈਨੂੰ ਬੜੀ ਫੌਜ ਚਾਹੀਦੀ ਹੈ, ਮੈਨੂੰ ਬੜੇ ਹਥਿਆਰ ਚਾਹੀਦੇ ਨੇ, ਗਲਤ ਪਾਸੇ ਐਨਰਜੀ ਵਰਤਦੀ। ਮਨ ਦੀ ਆਪਣੀ ਇੱਛਾ ਇਹਨੂੰ ਗਲਤ ਪਾਸੇ ਲੈ ਕੇ ਜਾਂਦੀ ਹੈ। ਹਰ ਆਦਮੀ ਦੇ ਆਪਣੇ ਮਨ ਦੀ ਇੱਛਾ ਹੈ, ਇਹੀ ਗਲਤ ਪਾਸੇ ਐਨਰਜੀ ਵਰਤੂਗੀ। ਇਹ ਮਨ ਦੀ ਇੱਛਾ ਛਡਾ ਕੇ ਜੇ ਪਰਮੇਸ਼ਰ ਦੇ ਭਾਣੇ 'ਚ ਲਿਆਂਦਾ ਜਾਵੇ, ਇਹੀ ਸਾਰੇ ਮਨ ਦੀ ਸ਼ਕਤੀ ਵਰਤੀ ਜਾਵੇ ਤੇ ਤੇ ਸੱਚਖੰਡ ਹੀ ਹੈ। ਕਰਨ ਦੀ ਕੀ ਲੋੜ ਹੈ? ਕਰਨ ਦੀ ਕੁਝ ਵੀ ਲੋੜ ਨਹੀਂ। ਮਨ ਨੂੰ ਬਦਲ, ਮਨ ਬਦਲਣ ਦੀ ਲੋੜ ਹੈ। ਕੁਝ ਕਰਨ ਦੀ ਲੋੜ ਨਹੀਂ, ਮਨ ਬਦਲਣ ਦੀ ਲੋੜ ਹੈ। ਸਭ ਕੁਝ ਆਹ ਜੋ ਹੈਗਾ ਇਹੀ ਬਹੁਤ ਕੁਝ ਹੈ। ਜੋ ਹੋ ਗਿਆ ਹੈ ਫਾਲਤੂ ਹੀ ਹੈ, ਘੱਟ ਨਹੀਂ ਹੈ। ਪਰ ਜੇ ਮਨ ਦੀ ਮਰਜ਼ੀ ਹੈ ਤਾਂ ਕੁਝ ਵੀ ਨਹੀਂ ਹੈ, ਸਾਡੇ ਕੋਲ ਬਹੁਤ ਕੁਝ ਹੋਰ ਚਾਹੀਦਾ। ਜੇ ਮਨ ਸਾਰੇ ਆਪਣੀ ਮਰਜ਼ੀ ਤਿਆਗ ਦੇਣ, ਫਿਰ ਜੋ ਕੁਝ ਹੈ ਇਹ ਵੀ ਬਹੁਤ ਫਾਲਤੂ ਹੈ, ਇਹ ਤੋਂ ਵੀ ਘੱਟ ਨਾਲ ਸਰਜੂ ਆਪਣਾ। ਇਹ ਤੋਂ ਘੱਟ ਨਾਲ ਵੀ ਖੁਸ਼ ਹਾਂ, ਸਾਰੇ ਸੁਖੀ ਹੋ ਸਕਦੇ ਹਾਂ, ਫਿਰ ਸਾਰੇ ਸੁਖੀ ਇਹ ਤੋਂ ਘੱਟ ਨਾਲ ਵੀ। ਜੇ ਆਪਣੀ ਆਪਣੀ ਮਰਜ਼ੀ ਤੇ ਚੱਲੀਏ ਫਿਰ ਕਦੇ ਵੀ ਸੁਖੀ ਨਹੀਂ, ਇਹ ਤੋਂ ਚਾਹੇ ਦਸ ਗੁਣਾ ਹੋਰ ਆ ਜਾਵੇ, ਸੁਖੀ ਕੋਈ ਵੀ ਨਹੀਂ, ਕਦੇ ਵੀ ਨਹੀਂ। ਤੋ ਐਨਰਜੀ ਵੇਸਟ ਹੋਣੀ ਆ ਸਾਰੀ, ਲੜਾਈਆਂ ਪੜਾਈਆਂ 'ਚ, ਅਸ਼ਾਂਤੀਆਂ 'ਚ। ਆ ਜਿਹੜੇ ਰੋਜ਼ ਹੜਤਾਲਾਂ ਹੁੰਦੀਆਂ ਨੇ, ਰੋਜ਼ ਇਹ ਜਿਹੜੇ ਖਰਚੇ ਹੁੰਦੇ ਨੇ, ਐਵੇਂ ਹਵਾਈ ਜਹਾਜ਼ਾਂ ਰੋੜੇ ਫਿਰਦੇ ਰਹਿੰਦੇ ਨੇ, ਤੇਲ ਫੂਕੀ ਜਾਂਦੇ ਨੇ ਸਾਰੇ ਚੌਧਰੀ। ਇਹ ਸਾਰੇ ਜਿਹੜੇ ਨੇ ਸਾਰੇ ਹੀ ਆਪਣੇ ਮਨ ਦੇ ਪਿੱਛੇ ਨੇ, ਮਨ ਦੇ ਗੁਲਾਮ ਨੇ ਸਾਰੇ, ਸਾਰੇ ਹੀ ਮਨਮੁਖ ਨੇ। ਆਪਣੇ ਮਨ ਤੇ ਪਾਬੰਦੀ ਲਾਉਣਾ ਕੋਈ ਵੀ ਨਹੀਂ ਚਾਹੁੰਦਾ। ਆਪਣੇ ਮਨ ਭਾਉਂਦੀ ਸੈਰਾਂ ਕਰਦੇ ਫਿਰਦੇ ਨੇ, ਆਪਣੇ ਮਨ ਭਾਉਂਦੀਆਂ, ਆਪਣੇ ਮਨ ਦੀਆਂ ਭਾਉਂਦਾ ਹੁਕਮ ਦੂਜਿਆਂ ਦੇ ਥੋਪਣ ਨੂੰ ਫਿਰਦੇ ਨੇ ਸਾਰੇ। ਕਾਹਲੇ ਪਏ ਹੋਏ ਨੇ ਸਾਰੇ, ਦੁਖੀ ਨੇ, ਸਾਰੇ ਦੁਖੀ ਨੇ, ਦੁਖੀ ਹੋ ਰਹਿਣਗੇ।